ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਹਾਜ਼ਰ ਹੋਏ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਨਵੇਂ ਟਰੈਕਟਰਾਂ ਦੇ ਨਾਲ। ਫਾਰਮ ਟਰੈਕ ਟਰੈਕਟਰ ਲੈ ਕੇ ਹਾਜ਼ਰ ਹੋਏ ਆ ਜੀ ਪੈਂਹਠ E P I। Farm track ਪੈਂਹਠ ਆ ਜੀ E P I। Model ਦੀ ਗੱਲ ਕਰੀਏ ਜੀ, ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ ਤੇ ਸਾਰਾ ਟਰੈਕਟਰ ਬਿਲਕੁਲ ਉਰੀਜਨਲ ਤੇ ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਚੌਦਾਂ ਨੌਂ ਅਠਾਈ ਦੇ ਟਾਇਰ ਆ ਜੀ। ਅਗਲੇ ਟਾਇਰ M R F ਦੇ ਆ, ਪੰਜਾਹ ਪੈਸੇ ਟਾਇਰ ਆ ਤੇ ਪੱਕੇ ਟਾਇਰ ਆ। ਮਗਰਲੇ ਟਾਇਰਾਂ ਦੀ ਗੱਲ ਕਰੀਏ ਤੇ M R F ਦੇ ਪੱਕੇ ਟਾਇਰ ਆ, ਅੱਸੀ ਪੈਸੇ ਟਾਇਰ ਟਰੈਕਟਰ ਦੇ, ਪਾਵਰ ਸਟੀਅਰਨ ਆ ਤੇ ਡਬਲ ਕਲੱਚ ਦੇ ਨਾਲ ਆ ਜੀ। ਇੰਜਨ ਗੇਅਰ ਬਿਲਕੁਲ ਓਕੇ ਤੇ ਸਾਰਾ ਟਰੈਕਟਰ ਓਰੀਜਨਲ ਤੇ ਬੰਪਰ ਸਮੇਤ ਟਰੈਕਟਰ ਆ। ਰੇਟ ਦੀ ਗੱਲ ਕਰੀਏ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਆ। ਨੰਬਰ ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਨੰਬਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ। ਧੰਨਵਾਦ।